Dainik Savera ਤੇ ਖਬਰ ਚੱਲੀ ਸੀ ਕੁਝ ਘੰਟੇ ਪਹਿਲਾਂ, ਜਿਸ ਦਾ ਅਸਰ ਤੁਰੰਤ ਦੇਖਣ ਨੂੰ ਮਿਲਿਆ। Dainik Savera ਟੀਵੀ ਤੇ ਖਬਰ ਚਲਾਈ ਗਈ ਸੀ ਕਿ Batala ਦਾ ਹਸਲੀ ਨਾਲਾ ਨੱਕੋ ਨੱਕ ਭਰ ਗਿਆ ਹੈ, ਬਰਸਾਤੀ ਪਾਣੀ ਦੇ ਨਾਲ ਭਰ ਗਿਆ ਹੈ, ਬੂਟੀ ਦੇ ਨਾਲ। ਜੇਕਰ ਕੁਝ ਸਮਾਂ ਹੋਰ ਬਰਸਾਤ ਹੋਈ ਜਾਂ ਪਾਣੀ ਨਾ ਨਿਕਲਿਆ ਤੇ ਡੁੱਬ ਜਾਵੇਗਾ Batala. ਜਿੱਦਾਂ ਹੀ Dainik Savera ਤੇ ਖਬਰ ਚੱਲੀ, ਤੁਰੰਤ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਸਾਰੀਆਂ ਸਿਆਸੀ ਪਾਰਟੀਆਂ ਪਹੁੰਚੀਆਂ। ਖਾਸ ਕਰਕੇ ਭਾਜਪਾ ਲੀਡਰ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਾਏ, ਕਾਂਗਰਸੀ ਲੀਡਰ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ, ਲੇਕਿਨ ਮੇਅਰ ਨੇ ਜੋ ਸੀ ਉਹ ਕਿਸੇ ਤੇ ਵੀ ਇਲਜ਼ਾਮ ਨਾ ਲਗਾ ਕੇ ਕੁਦਰਤ ਤੇ ਗੱਲ ਸੁੱਟ ਦਿੱਤੀ। ਉਹਨਾਂ ਕਿਹਾ ਕਿ ਕੁਦਰਤ ਨੇ ਜੇਕਰ ਬੱਦਲ ਪਾੜ ਦਿੰਦਾ ਤਦ ਵੀ ਤੇ Batala ਡੁੱਬ ਹੀ ਜਾਣਾ ਸੀ। ਇਹ ਜਵਾਬ ਸੀ Batala ਦੇ ਮੇਅਰ ਦਾ, ਕਿਉਂਕਿ ਇਹ ਸਾਰਾ ਏਰੀਆ Batala ਕਾਰਪੋਰੇਸ਼ਨ ਦੇ ਅੰਦਰ ਆਉਂਦਾ ਹੈ।
ਮਨਜੀਤ ਸਿੰਘ ਚੀਮਾ, ਇੰਚਾਰਜ ਸ਼੍ਰੀ ਹਰਗੋਬਿੰਦਪੁਰ। ਮੇਰੀ ਰੈਜ਼ੀਡੈਂਸ ਇੱਥੇ ਨਾਲ ਹੀ ਹੈ। ਮੇਰੇ ਤੋਂ ਪਹਿਲਾਂ ਮੇਰੇ ਬੜੇ ਕਾਬਲ ਦੋਸਤ ਹੀਰਾ ਵਾਲੀਆ ਜੀ ਜ਼ਿਲ੍ਹਾ ਪ੍ਰਧਾਨ ਔਰ ਗੁੱਡੂ ਸੇਠ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਕਾਂਗਰਸ ਦੇ ਦੱਸ ਕੇ ਗਏ ਨੇ। ਮੈਂ ਉਹ ਗੱਲਾਂ ਰਿਪੀਟ ਨਹੀਂ ਕਰਨੀ ਹੈ, ਪਰ ਮੈਂ ਇਮੀਡੀਏਟ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਕਿ ਇਹ ਜੋ ਕੁਝ ਹੋ ਰਿਹਾ ਸ਼ਹਿਰ ਨੂੰ ਲੈ ਕੇ ਬਹਿ ਜਾਏਗਾ। ਇੱਥੇ ਦੋ ਹਾਈਡਰਾ ਤਾਂ ਕਿ ਆਹ ਜਿਹੜੀ ਬੂਟੀ ਹੈ ਇਸ ਨੂੰ ਬਾਹਰ ਕੱਢਿਆ ਜਾ ਸਕੇ। ਇਸ ਦੇ ਅੱਗੇ ਇੱਕ ਵੱਡਾ ਬੋਹੜ ਦਾ ਦਰਖਤ ਜਿਹੜਾ ਡਰੇਨ ਦੇ ਵਿੱਚ ਪਿਆ ਹੋਇਆ, ਪ੍ਰਸ਼ਾਸਨ ਹੱਥ ਖੜੇ ਕਰ ਰਿਹਾ ਕਿ ਅਸੀਂ ਉਹਨੂੰ ਨਹੀਂ ਕੱਢ ਸਕਦੇ। ਜੇ ਉਹ ਨਹੀਂ ਨਿਕਲੇਗਾ ਤੇ ਇਹ ਪਾਣੀ ਹੋਰ ਉੱਪਰ ਆਏਗਾ ਔਰ ਸ਼ਹਿਰ ਨੂੰ ਨੁਕਸਾਨ ਕਰੇਗਾ। ਇਮੀਡੀਏਟਲੀ ਮੈਂ ਕਿਸੇ ਨੂੰ ਕੋਸਣਾ ਨਹੀਂ, ਪਰ ਮੈਂ ਤੁਹਾਡੇ ਜ਼ਰੀਏ ਮੰਗ ਕਰਦਾ ਡੀਸੀ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ ਕਿ ਨੀਂਦ ਤੋਂ ਜਾਗੋ ਔਰ ਇੱਥੇ ਇਸ ਰੋਕ ਨੂੰ ਕੱਢੋ ਔਰ ਅੱਗੇ ਉਸ ਜਿਹੜਾ ਬੋਹੜ ਦਾ ਦਰਖਤ ਆ ਉਹਨੂੰ ਕੱਢੋ। ਔਰ ਇਹ ਪੁਲ ਉੱਚਾ, ਸਾਡਾ ਅੱਗੇ ਸ਼ਾਹਪੁਰੇ ਦਾ ਪੁਲ ਨੀਵਾਂ, ਜੇ ਇਹਨੂੰ ਇੱਥੋਂ ਫ੍ਰੀ ਕਰ ਦੇਣਗੇ ਤੇ ਉਹ ਸਾਡੇ ਕਈ ਪਿੰਡ ਔਰ ਆੜੇ ਨਾਲ ਦੇ ਵਾਰਡ ਨੇ, ਇਹਨਾਂ ਨੂੰ ਲੈ ਕੇ ਬੈਠ ਜਾਏਗਾ। ਪਿਛਲੀ ਵਾਰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਉਠਾਈ ਸੀ ਔਰ ਪ੍ਰਸ਼ਾਸਨ ਨੇ ਸਹੀ ਕੰਮ ਕੀਤਾ ਸੀ। ਅੱਜ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਆਪਾਂ ਹੁਣ ਤੇ ਬੂਹੇ ਆਈ ਜੰਨ ਮਿੰਨੋ ਕੁੜੀ ਦੇ ਕੰਨ ਵਾਲਾ ਹਿਸਾਬ ਹੈ, ਪਰ ਹੁਣ ਹੀ ਜਾਗ ਜਾਓ ਔਰ ਲੋਕਾਂ ਨੂੰ ਬਚਾਓ ਔਰ ਇਮੀਡੀਏਟ ਇੱਥੇ ਦੋ ਹਾਈਡਰਾ ਔਰ ਜਿਹੜਾ ਤੁਹਾਡੀਆਂ ਪੋਕਲੇਨ ਨੇ ਉਹਨਾਂ ਨੂੰ ਭੇਜੋ ਔਰ ਇਸ ਸਮੱਸਿਆ ਤੋਂ ਸਾਨੂੰ ਨਿਜਾਤ ਦਿਵਾਓ। ਕਰਾਈ ਨਹੀਂ ਉਹਨਾਂ ਕਰਾਈ, ਉਹ ਦੱਸ ਦਿਓ।
ਕਾਰਪੋਰੇਸ਼ਨ ਦਾ ਹਿੱਸਾ ਵਾ ਇਹ, ਤੁਹਾਡੀ ਕਾਰਪੋਰੇਸ਼ਨ ਦਾ ਹਿੱਸਾ ਵਾ ਇਹ ਡਰੇਨ, ਔਰ ਸ਼ਹਿਰ ਦੇ ਵਿੱਚ ਤੇ ਕੀ ਹਾਲਾਤ ਨੇ?
ਹਾਂਜੀ, ਕੋਈ ਹਾਲਾਤ ਨਹੀਂ, ਵੇਖੋ ਪਾਣੀ ਚੱਲਣ ਡਿਆ ਤੇ ਜੇਸੀਬੀ ਲੱਗੀ ਆ, ਬੂਟੀ ਥੋੜੀ ਜਿਹੀ ਆ ਪੁਲ ਚ ਆਈ ਹੈ, ਪਹਿਲਾਂ ਸ਼ਾਹਪੁਰੇ ਵਾਲੇ ਪੁਲ ਚ ਆਈ, ਉਹ ਕੱਢ ਦਿੱਤੀ ਆ, ਥੋੜੀ ਜਿਹੀ ਬੂਟੀ ਹੈਗੀ ਇਹ ਵੀ ਕੱਢ ਦੇਣ ਲੱਗੇ ਆ। ਤੇ ਪਾਣੀ ਜਿਹੜਾ ਚੱਲਣ ਡਿਆ ਬੜਾ ਵਧੀਆ।
ਹਰ ਸਾਲ ਇੱਕ ਜਿਹੜੀ ਪੱਕੀ ਫੋਕ ਲਾਈਨ
ਇਹ ਪਤਾ ਕੀ ਹੈ, ਹਰ ਵਾਰੀ ਬੂਟੀ ਪਿੱਛੇ ਰੁੜ ਕੇ ਆ ਜਾਂਦੀ ਹੈ ਤੇ ਪੁਲਾਂ ਦੇ ਵਿੱਚ ਥੋੜਾ ਥੋੜਾ ਰਕਾ ਹੁੰਦਾ, ਉਹ ਕੱਢ ਦਿੱਤੀ ਜਾਂਦੀ ਹੈ, ਕੋਈ ਗੱਲ ਨਹੀਂ। ਅਸੀਂ ਤਾਂ ਜਿਹੜਾ ਕੰਟਰੋਲ ਦੀ ਸਥਿਤੀ ਹੈ, ਅਸੀਂ ਕੋਈ ਸਥਿਤੀ ਨਹੀਂ ਜਿਹੜੀ ਕੋਈ ਖਰਾਬ ਕਰਨੀ ਹੈ।
ਜਿਸ ਤਰੀਕੇ ਦੇ ਨਾਲ ਵਿੱਚ ਪਾਣੀ ਪੁਲ ਦੇ ਨਾਲ ਲੱਗ ਗਿਆ, ਜੇਕਰ ਕੋਈ ਹਾਦਸਾ ਹੋ ਗਿਆ ਕੌਣ ਜ਼ਿੰਮੇਵਾਰ?
ਜੇ ਤੇ ਹੁਣ ਪ੍ਰਮਾਤਮਾ ਇਹ ਤੋਂ ਬੱਦਲ ਪਾੜ ਦਿੰਦਾ, ਫਿਰ ਉਹਦਾ ਕੌਣ ਜ਼ਿੰਮੇਵਾਰ ਆ? ਇਹਦੇ 'ਚ ਵੇਖੋ, ਕੁਦਰਤ ਨਾਲ ਨਹੀਂ ਕੋਈ ਕਰ ਸਕਦਾ ਕੁਛ ਵੀ, ਪਰ ਸਾਡੀ ਜਿਹੜੀ ਸਥਿਤੀ ਬਟਾਲੇ ਦੀ ਹੈ, ਬੜੀ ਵਧੀਆ। ਪਾਣੀ ਜਿਹੜਾ ਹਸਲੀ ਸਾਫ਼ ਆ, ਚੱਲਣ ਡਿਆ ਪਾਣੀ ਬਹੁਤ ਵਧੀਆ, ਤੇ ਜਿਹੜਾ ਪੁਲ 'ਚ ਥੋੜੀ ਜਿਹੀ ਬੂਟੀ ਆਈ, ਇਹ ਵੀ ਕੱਢ ਦੇਣ ਲੱਗੇ ਆ।
Batala ਦੇ ਮੇਅਰ ਹੋ, ਇਹ ਜਿਹੜਾ ਹਾਲਾਤ ਹੈ ਸਮਝ ਦੇ ਵਿੱਚ ਹੀ ਹੈ?
ਹਾਲਾਤ ਤੇ ਕੋਈ ਗਲਤ ਨਹੀਂ ਯਾਰ, ਇਹ ਤਾਂ ਪਿੱਛੋਂ ਬੂਟੀ ਰੁੜ ਕੇ ਆਉਂਦੀ ਆ, ਪੁਲਾਂ ਨਾਲ ਅਟਕ ਜਾਂਦੀ ਥੋੜੀ ਬਹੁਤੀ, ਉਹਨੂੰ ਕੱਢਣ ਦੇ ਆ। ਪਿੱਛੇ ਇੱਕ ਪੁਲ ਚੋਂ ਕੱਢਦੀ ਆ, ਦੂਜੇ ਤੋਂ ਨਿਕਲ ਜਾਂਦੀ ਥੋੜੀ ਬੂਟੀ ਆ, ਉਹ ਖਾਸ ਨਹੀਂ ਏਡੀ ਗੱਲ। ਪਾਣੀ।
ਦੇਖਣ ਆਏ ਹੋ, ਕੀ ਦੇਖਿਆ?
ਜੀ ਵੇਖੋ ਜੀ, ਬਾਬਾ ਜੀ ਦਾ ਵਿਆਹ ਪੁਰਬ ਹੈ, ਉਹਦੇ ਉਹਨਾਂ ਦੇ ਵਿਆਹ ਪੁਰਬ ਤੇ ਅਸੀਂ ਪਹਿਲੀ ਵਾਰ ਇਹ ਹਾਲਾਤ ਆਪਣੇ ਬਟਾਲੇ ਦੇ ਵੇਖੇ ਆ ਕਿ ਐਮਐਲਏ ਸਾਹਿਬ ਨੂੰ ਜੇ ਬਾਹਰ ਦੇ ਟੂਰਾਂ ਦੇ ਉੱਤੋਂ ਫੁਰਸਤ ਮਿਲ ਗਈ ਹੋਏ, ਵਿਦੇਸ਼ਾਂ ਦੇ ਟੂਰਾਂ ਤੋਂ, ਤੇ ਉਹ ਬਟਾਲੇ ਵੱਲ ਵੀ ਧਿਆਨ ਦੇ ਲੈਣ। ਜਦੋਂ ਕਿਤੇ ਐਮਐਲਏ ਸਾਹਿਬ ਨੇ ਘੁੰਮਣ ਜਾਣਾ ਹੁੰਦਾ, ਉਦੋਂ ਵੈਦਰ ਰਿਪੋਰਟ ਵੇਖੀ ਜਾਂਦੀ ਹੈ ਕਿ ਹਾਂ ਵੀ ਮੈਂ ਆਹ ਆਹ ਜਗ੍ਹਾ ਘੁੰਮਣ ਜਾਣਾ ਤੇ ਉੱਥੇ ਮੀਂਹ ਤੇ ਨਹੀਂ ਪੈਣ ਡਿਆ। ਇਹਨਾਂ ਨੂੰ ਮਹੀਨਾ ਮਹੀਨਾ ਪਹਿਲੇ ਪਤਾ ਸੀ ਕਿ ਇਹ ਹਾਲਾਤ ਹੋਣੇ ਆ ਬਟਾਲੇ ਦੇ, ਇਹਨਾਂ ਕੋਲ ਸਫਾਈ ਨਹੀਂ ਕਰਾਈ ਗਈ। ਤੇ ਉਹਨਾਂ ਨੂੰ ਆਪਣਾ ਕਮਿਸ਼ਨਰ ਸਾਹਿਬ ਨੂੰ ਜੇ ਫੋਨ ਕੀਤੇ ਆ ਤੇ ਉਹਨਾਂ ਉਹ ਕਹਿਣ ਡੇ ਕਿ ਸਾਡੇ ਕੋਲ ਪੁਖਤਾ ਪ੍ਰਬੰਧ ਨਹੀਂ ਹੈਗੇ। ਇਹਨਾਂ ਨੂੰ ਇਹ ਪੁਖਤਾ ਪ੍ਰਬੰਧ ਪਹਿਲੇ ਕਰਨੇ ਚਾਹੀਦੇ ਸੀ। ਸਾਡੇ ਬਟਾਲੇ ਦੇ ਹਾਲਾਤ ਵੇਖੋ, ਸਾਡਾ ਬਟਾਲਾ ਰੁੜਨ ਦੀ ਕਗਾਰ ਤੇ ਆਇਆ ਦਾ। ਪਰ ਮੈਂ ਇੱਕ ਜ਼ਰੂਰ ਗੱਲ ਕਹੂੰਗਾ, ਪਾਰਟੀਬਾਜ਼ੀ ਤੋਂ ਉੱਠ ਕੇ ਕਹੂੰਗਾ ਕਿ ਜੇ ਪਿਛਲੀ ਸਰਕਾਰ 'ਚ ਪੈਸੇ ਲੱਗੇ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਹਸਲੀਆਂ ਚੌੜੀਆਂ ਕਰਾਈਆਂ, ਸਾਡੀਆਂ ਪੱਕੀਆਂ ਕਰਾਈਆਂ, ਤੇ ਤਾਂ ਤੁਸੀਂ ਪਿੱਛੋਂ ਵੇਖੋ, ਪਿੱਛੋਂ ਬਿਲਕੁਲ ਠੀਕ ਹੈ, ਅੱਗੋਂ ਜੇ ਨਹੀਂ ਕੰਮ ਹੋਇਆ ਤੇ ਅੱਗੇ ਹਾਲਾਤ ਵੇਖੋ ਆ ਕੇ। ਇਹਨਾਂ ਨੇ ਉਹਦਾ ਜਿਹੜਾ ਡਰੇਨੇਜ ਵਿਭਾਗ ਕੋ ਚੌਦਾਂ ਕਰੋੜ ਰੁਪਈਆ ਸਾਡਾ ਵਾਪਸ ਗਿਆ ਵਾ, ਉਹਨਾਂ ਨੇ ਸਾਰੇ ਪੈਸੇ ਸਰਕਾਰ ਨੇ, ਪੰਜਾਬ ਸਰਕਾਰ ਨੇ ਵਾਪਸ ਮੰਗਾਏ। ਜੇ ਉਹ ਅੱਜ ਲੱਗੇ ਹੁੰਦੇ ਤੇ ਸ਼ਾਇਦ ਇਹ ਹਾਲਾਤ ਨਾ ਹੁੰਦੇ, ਜੇ ਸਫਾਈ ਹੋਈ ਹੁੰਦੀ ਤੇ ਅੱਜ ਇਹ ਹਾਲਾਤ ਨਾ ਹੁੰਦੇ। ਇਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਬਾਬਾ ਜੀ ਦਾ ਵਿਆਹ ਪੁਰਬ ਹੈ, ਇਹਦੀਆਂ ਤਿਆਰੀਆਂ ਇਹਨਾਂ ਨੂੰ ਪਹਿਲੇ ਕਰਨੀਆਂ ਚਾਹੀਦੀਆਂ। ਪਹਿਲੀ ਵਾਰੀ ਹੋਇਆ ਕਿ ਚੰਗੀ ਤਰ੍ਹਾਂ ਸਫਾਈ ਜਿਹੜੀ ਹੈ ਬਟਾਲੇ ਸ਼ਹਿਰ ਦੇ ਵਿੱਚ ਬਾਬਾ ਜੀ ਦੇ ਵਿਆਹ ਪੁਰਬ ਦੀ ਹਸਲੀ ਦੀ ਨਹੀਂ ਹੋਈ। ਤੁਹਾਡੇ ਸਾਹਮਣੇ ਆ ਜੀ, ਗਰੀਬਾਂ ਦੇ ਹਾਲਾਤ ਕੀ ਹੋਣਗੇ? ਨੀਵੇਂ ਏਰੀਏ ਆ, ਸਿਆਸੀ ਨਗਰ ਹੈ, ਸਮਾਧ ਰੋਡ ਹੈ, ਬੁਰੇ ਹਾਲ ਹੋਣਗੇ। ਅਠਾਸੀ ਲੋਕਾਂ ਨੂੰ ਅਜੇ ਭੁੱਲਿਆ ਥੋੜੀ ਆ ਜਦੋਂ ਐਡਾ ਤਗੜਾ ਹੜ੍ਹ ਆਇਆ ਸੀ, ਤੇ ਹੁਣ ਵੀ ਉਹੀ ਹਾਲ ਹੋਣੇ ਆ ਜੇ ਪ੍ਰਸ਼ਾਸਨ ਹਰਕਤ ਦੇ ਵਿੱਚ ਨਹੀਂ ਆਇਆ।
ਅੱਜ Batala ਦੇ ਇਹ ਹਾਲਾਤ ਵੇਖ ਕੇ ਬੜਾ ਮਨ ਨੂੰ ਧੱਕਾ ਵੱਜਾ ਕਿ ਸਾਰਾ ਪੰਜਾਬ ਦਰਿਆਵਾਂ ਦੀ ਚਪੇਟ ਵਿੱਚ ਆ ਚੁੱਕਾ ਵਾ। ਇੱਕ ਜਿਹੜੀ ਹਸਲੀ ਇਹ ਡਰੇਨ ਆ ਸਾਡੇ Batala ਦੇ ਵਿੱਚੋਂ ਇੱਕ ਵਰਦਾਨ ਬਣ ਕੇ ਨਿਕਲਦੀ ਆ, ਜੋ ਸਾਰੇ ਬਟਾਲੇ ਦਾ ਸੀਵਰੇਜ ਲੈ ਕੇ ਜਾਂਦੀ ਆ। ਉਹ ਹਰ ਸਾਲ ਪਤਾ ਵੀ ਹੜ੍ਹ ਦੀ ਮਾਰ ਦੇ ਵਿੱਚ ਆਉਂਦੀ ਆ, ਪਿੱਛੇ ਦੋ ਵਾਰੀ ਮਾਰ ਪੈ ਵੀ ਚੁੱਕੀ ਆ ਔਰ ਪਰਮਾਨੈਂਟ ਇੱਥੇ ਕੋਈ ਵੀ ਸਰਕਾਰ ਆਈ, ਇੱਥੇ ਜਿਹੜੀ ਕ੍ਰੇਨ ਆ ਇਹ ਲੱਗੀ ਰਹਿੰਦੀ ਆ ਸ਼ਹਿਰ ਦੇ ਵਿੱਚ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਤੁਸੀਂ ਵੀ ਸਾਰੇ ਪੁਰਾਣੇ ਲੋਕ ਹੋ, ਜਾਣਦੇ ਹੋ। ਇਸ ਵਾਰ ਆ ਵੇਖਦਿਆਂ ਵੇਖਦਿਆਂ ਪਿਛਲੇ ਤਿੰਨ ਘੰਟੇ ਤੋਂ, ਨਿਤਿਨ ਜੀ ਵੀ ਪਹਿਲੇ ਹੋ ਕੇ ਚਲੇ ਗਏ ਇੱਥੋਂ, ਲੈ ਗਏ ਸਾਰਾ ਕਲਿੱਪ ਵਗੈਰਾ, ਇਹ ਵੇਖਦਿਆਂ ਵੇਖਦਿਆਂ ਅੱਠ ਫੁੱਟ ਤੋਂ ਉੱਤੇ ਪਾਣੀ ਆ ਗਿਆ ਵਾ ਔਰ ਉਹ ਬਿਲਕੁਲ ਪੁਲ ਦੇ ਨਾਲ ਟੱਚ ਕਰਨ ਵਾਲਾ ਹਸਲੀ ਬਲਾਕ ਆ। ਐਸਡੀਐਮ ਸਾਹਿਬ ਨੇ, ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿੰਦੇ ਸਾਡੇ ਕੋਲ ਕੋਈ ਜੇਸੀਬੀ ਨਹੀਂ ਗੀ, ਕੋਈ ਪੋਕਲੈਨ ਨਹੀਂ, ਅਸੀਂ ਤੇ ਕਿਰਾਏ ਤੇ ਕੀਤੀ ਆ। ਉਹ ਜਿਹੜੀ ਕਿਰਾਏ ਤੇ ਕੀਤੀ ਆ, ਉਹ ਹੁਣ ਇੱਕ ਭੇਜੀ ਆ। ਐਸਡੀਓ ਸਾਹਿਬ ਇੱਥੇ ਖੜੇ ਸੀ ਕਾਰਪੋਰੇਸ਼ਨ ਦੇ, ਮੈਂ ਉਹਨਾਂ ਨੂੰ ਕਿਹਾ ਵੀ ਕੀ ਹੋ ਰਿਹਾ ਬਟਾਲੇ ਦੇ ਵਿੱਚ? ਉਹ ਕਹਿੰਦੇ ਸਾਡਾ ਕੰਮ ਨਹੀਂਗਾ, ਇਹ ਕੰਮ ਡਰੇਨਿੰਗ ਵਿਭਾਗ ਦਾ ਵਾ। ਮੈਂ ਸਵਾਲ ਕਰਦਾ ਕਾਰਪੋਰੇਸ਼ਨ ਨੂੰ, ਮੈਂ ਸਵਾਲ ਕਰਦਾ ਮੇਅਰ ਸਾਹਿਬ ਨੂੰ, ਮੈਂ ਸਵਾਲ ਕਰਦਾ ਐਮਐਲਏ ਸਾਹਿਬ ਨੂੰ ਕਿ ਬਟਾਲੇ ਨੂੰ ਕਿਸ ਦੇ ਹਵਾਲੇ ਕੀਤਾ ਵਾ? ਅਸੀਂ ਬਹੁਤ ਕੰਮ ਕੀਤਾ, ਅਸੀਂ ਬਹੁਤ ਕੰਮ ਕਰ ਰਹੇ ਹਾਂ। ਉਹ ਯਾਰ ਨਾ ਕਰੋ, ਆਹ ਮਾਰ ਜੇ ਬਟਾਲੇ ਨੂੰ ਇੱਕ ਵਾਰੀ ਵੱਜ ਗਈ, ਗਰੀਬ ਤੇ ਬੈੱਡ ਹੀ ਨਹੀਂ ਆਪਣਾ ਦੁਬਾਰਾ ਲੈ ਸਕਦਾ, ਗਰੀਬ ਤੇ ਬੈੱਡ ਹੀ ਨਹੀਂ ਲੈ ਸਕਦਾ।
ਅਹ ਕਰੀਏ ਜੀ ਕਰਾਂ ਜੀ।
ਕੱਢ ਦੋ, ਕੱਢ ਦੋ ਜੀ, ਕੱਢ ਦੋ।
ਅਹ ਕੀ ਨਾਮ ਹੈ ਜੀ?
ਮੇਰਾ ਨਾਮ ਤਿਲਕਰਾਜ ਹੈ ਜੀ।
ਤਿਲਕਰਾਜ ਜੀ, ਕੁਝ ਸਮਾਂ ਪਹਿਲਾਂ ਇੱਥੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਆਏ ਦੇ ਆ, ਪ੍ਰਸ਼ਾਸਨ ਔਰ ਸਰਕਾਰ ਤੇ ਜੰਮ ਕੇ ਵਰੇ, ਕਾਂਗਰਸ ਦੇ ਲੀਡਰ ਆਏ, ਉਹ ਵੀ ਜੰਮ ਕੇ ਵਰੇ। ਜਦੋਂ ਮੇਅਰ ਸਾਹਿਬ ਨੂੰ ਇਹ ਸਵਾਲ ਕੀਤਾ, ਉਹ ਕਹਿੰਦੇ ਕਿ ਨਹੀਂ, ਕੋਈ ਗੱਲ ਨਹੀਂ, ਨਾਰਮਲ ਆ, ਸਾਰੀ ਸਥਿਤੀ ਰੂਟੀਨ ਆ। ਤੁਸੀਂ ਇੱਥੇ ਕਹਿੰਦੇ ਹੋ?
ਵੇਖੋ, ਆਮ ਆਦਮੀ ਪਾਰਟੀ ਨੂੰ ਆਈ ਨੂੰ ਤਿੰਨ ਸਾਲ ਹੋਏ ਨੇ, ਸਾਢੇ ਤਿੰਨ ਸਾਲ ਹੋਏ ਨੇ। ਇਹ ਬਾਕੀ ਸਰਕਾਰਾਂ ਜਿਹੜੀਆਂ ਨੇ, ਬੀਜੇਪੀ ਸਰਕਾਰ ਆ ਸੈਂਟਰ ਦੇ ਵਿੱਚ ਬੈਠੀ ਹੈ, ਉਹਨੇ ਪਹਿਲਾਂ ਪੰਜਾਬ ਦਾ ਆਰਡੀਐਫ ਕੋ ਰੋਕ ਕੇ ਬੈਠੀ ਹੈ। ਇਹ ਵਿਕਾਸ ਕਿੱਥੋਂ ਹੋਣੇ ਨੇ ਜਦੋਂ ਪੈਸੇ ਸਭ ਰੋਕ ਕੇ ਬੈਠੇ ਨੇ ਬੀਜੇਪੀ ਵਾਲੇ? ਇਹ ਜਿੰਨਾ ਰਲ ਕੇ ਇਹਨਾਂ ਨੇ ਅੱਜ ਕਰੋੜਾਂ ਰੁਪਈਆ ਆਇਆ ਬਾਬਾ ਨਾਨਕ ਜੀ ਦੇ ਸ਼ਤਾਬਦੀ ਦੇ ਉੱਤੇ ਆਇਆ, ਕਿੱਥੇ ਲੱਗਾ? ਹਸਣੀ ਦੇ ਕਰੋੜਾਂ ਰੁਪਈਆ ਲੱਗ ਗਿਆ, ਲਾਂ ਦਾ ਕੀ ਫਾਇਦਾ? ਮਿੱਟੀ ਕਰ ਦਿੱਤਾ ਉਹਨਾਂ ਨੇ। ਇਹ ਫਿਰ ਉਹ ਹਾਲ ਹੈ। ਇਹੋ ਪੈਸਾ ਜੇ ਕਿਤੇ ਚੱਜ ਦੇ ਕੰਮ ਲੱਗਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ।
ਮੇਅਰ
ਇਹ ਇਹਨਾਂ ਸਰਕਾਰਾਂ ਦੀ ਬਦੌਲਤ ਹੀ ਹੈ।
ਮੇਅਰ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਦੋ ਮਿੰਟ ਚ ਠੀਕ ਕਰ ਦਿੰਦੇ ਆ।
ਦੋ ਮਿੰਟ ਕਿੱਦਾਂ ਠੀਕ ਹੋ ਜਾਣੇ? ਇਹ ਤਾਂ ਐਮਐਲਏ ਸਾਹਿਬ ਦਿਨ ਰਾਤ ਲੱਗੇ ਨੇ। ਐਮਐਲਏ ਸਾਹਿਬ ਨੇ ਪੂਰੀ ਐਡਮਿਨਿਸਟ੍ਰੇਸ਼ਨ ਨੂੰ ਖਿੱਚਿਆ ਕਿ ਬਟਾਲੇ ਵਿੱਚ ਜਿਹੜਾ ਇਹ ਗੰਦ ਖਤਮ ਹੋਣਾ ਚਾਹੀਦਾ, ਕਿਉਂਕਿ ਬਾਬੇ ਦਾ ਵਿਆਹ ਪੁਰਬ ਆ ਰਿਹਾ। ਇਹ ਤਾਂ ਦਿਨ ਰਾਤ ਲੱਗੇ ਹੋਏ ਨੇ ਐਮਐਲਏ ਸਾਹਿਬ।
ਇਹ ਕਸੂਰ ਕਿਹਦਾ ਕਹਿੰਦੇ ਹੋ?
ਇਹ ਸਰਕਾਰਾਂ ਦਾ ਕਸੂਰ ਹੈ ਪੁਰਾਣੀਆਂ ਦਾ, ਜਿਨ੍ਹਾਂ ਨੇ ਕੀਤਾ ਕੁਝ ਨਹੀਂ। ਜੇ ਕੀਤਾ ਹੁੰਦਾ ਤਾਂ ਉਦੋਂ ਤੱਕ ਨੌਬਤ ਨਾ ਹੁੰਦੀ, ਇਹ ਬਟਾਲਾ ਸੋਨੇ ਦਾ ਸ਼ਹਿਰ ਬਣਿਆ ਹੁੰਦਾ।
ਜੇਕਰ ਕੋਈ ਨੁਕਸਾਨ ਹੋ ਜਾਂਦਾ ਇਸ ਵੇਲੇ, ਕੋਈ ਹੜ੍ਹ ਦੀ ਨੌਬਤ ਆਈ ਪਈ, ਪੁਲਾਂ ਦੇ ਨਾਲ ਪਾਣੀ ਟੱਚ ਹੋ ਰਿਹਾ, ਸ਼ਹਿਰ ਵਾਸੀਆਂ ਨੂੰ ਕੋਈ ਨੁਕਸਾਨ ਹੁੰਦਾ, ਕੀ ਕਰੋ?
ਜੇ ਕੋਈ ਹਾਦਸਾ
ਦੇਖੋ, ਜਿਹੜੀ ਐਡਮਿਨਿਸਟ੍ਰੇਸ਼ਨ ਹੈ ਨਾ, ਆਮ ਆਦਮੀ ਪਾਰਟੀ ਨੇ ਪੂਰੀ ਐਡਮਿਨਿਸਟ੍ਰੇਸ਼ਨ ਸੜਕਾਂ ਤੇ ਤੋਰੀ ਹੈ। ਡੀਸੀ ਸਾਹਿਬ ਜਿਹੜੇ ਨੇ ਸੜਕਾਂ ਤੇ ਖੜੇ ਨੇ, ਐਸਡੀਐਮ ਸਾਹਿਬ ਸੜਕਾਂ ਤੇ ਖੜੇ ਨੇ। ਕੋਈ ਵੀ ਨੌਬਤ ਆਉਂਦੀ ਹੈ, ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਤਿਆਰ ਹੈ।
ਮੇਅਰ ਸਾਹਿਬ ਸਹੀ ਕਹਿ ਰਹੇ ਕਿ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਸਹੀ ਕਹਿ ਰਹੇ, ਜਿਹੜੇ ਦੋਸ਼ ਲਾ ਰਹੇ ਉਹ ਸਹੀ ਕਹਿ ਰਹੇ? ਮੇਅਰ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਕੁਦਰਤੀ ਗੱਲ ਵਾ, ਕਰ ਲੈਂਦੇ ਠੀਕ।
ਯਾਰ, ਕੁਦਰਤੀ ਗੱਲ ਕਰਦੀ ਹੈ, ਰਲੇ ਸਨ ਪਹਿਲਾਂ, ਰਲ ਕੇ ਕਿੱਥੇ ਗਿਆ ਪੈਸਾ ਜਿਹੜਾ? ਜੇ ਪਹਿਲਾਂ ਵਿਕਾਸ ਦੇ ਕੰਮ ਤੇ ਲੱਗਾ ਹੁੰਦਾ, ਅੱਜ ਇਹ ਨੌਬਤ ਨਾ ਆਉਂਦੀ।
ਵਿਕਰਮਜੀਤ ਸਿੰਘ ਬਿੱਕਾ, ਵਾਰਡ ਨੰਬਰ ਪੰਜਾਹ।
ਦੇਖੋ ਜੀ, ਆਏ ਹੋ, ਕੀ ਦੇਖਦੇ ਪਏ ਹੋ? ਭਾਜਪਾ ਵੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਕਾਂਗਰਸ ਵੀ, ਪਰ ਮੇਅਰ ਸਾਹਿਬ ਕਹਿ ਰਹੇ ਆ ਕਿ ਕੋਈ ਗੱਲ ਨਹੀਂ, ਸਾਡੀ ਕਾਰਪੋਰੇਸ਼ਨ ਦਾ ਹਿੱਸਾ ਵਾ, ਇਹਨੂੰ ਠੀਕ ਕਰ ਦੇ।
ਮਹਾਰਾਜ,
ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ। ਪਿਛਲੀ ਵਾਰੀ ਸਵਾ ਕਰੋੜ ਰੁਪਈਆ ਆਇਆ ਇਹਦੇ ਬਾਬੇ ਨਾਨਕ ਦੇ ਨਾਂ ਤੇ। ਮੇਅਰ ਸਾਹਿਬ ਉਹਨਾਂ ਦੇ ਠੀਕ ਕਹਿਣਾ ਹੀ ਹੈਗੇ, ਕਿਉਂਕਿ ਕਈ ਕਰੋੜ ਰੁਪਈਆ ਹੱਥ ਨਹੀਂ ਲਾਤਾ ਤੇ ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਉਣ ਡਿਆ ਵਾ ਵੀ ਕੀ ਬਣ ਡਿਆ ਵਾ। ਮੇਅਰ ਸਾਹਿਬ ਉਹਨਾਂ ਨੇ ਪਿਛਲੇ ਢੱਕਣੇ ਤੇ ਢੱਕਣੇ ਹੀ ਆ। ਬਾਕੀ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਐਮਐਲਏ ਸਾਹਿਬ ਜ਼ਿੰਮੇਵਾਰ ਆ, ਸਫਾਈ ਦਿਨ ਰਾਤ ਕਰਾਉਣ ਡੇ ਆ, ਤੇ ਮੰਨ ਲਓ ਮੇਅਰ ਸਾਹਿਬ ਕੋਈ ਕੁਰਸੀ ਤੇ ਬਿਰਾਜਮਾਨ ਨੇ, ਜੇ ਉਹ ਕੋਈ ਟੈਂਡਰ ਪਾਉਂਦੇ ਆ, ਟੈਂਡਰ ਕੈਂਸਲ ਕਰ ਦਿੰਦੇ ਆ, ਉਹਨਾਂ ਦੀ ਕੋਈ ਗੱਲ ਹੀ ਨਹੀਂ ਮੰਨੀ ਜਾਂਦੀ।
ਇਹ ਹੁਣ ਮੰਨ ਲਓ ਜਿਸ ਤਰ੍ਹਾਂ ਇੱਥੇ ਬੂਟੀ ਰੁਕੀ ਆ, ਪਿੱਛੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਵੱਧ ਗਿਆ, ਪਰ ਪੁਲ ਟੁੱਟ ਗਿਆ, ਸ਼ਹਿਰ ਡੁੱਬ ਗਿਆ, ਕੌਣ ਜ਼ਿੰਮੇਵਾਰ?
ਮਹਾਰਾਜ ਵੇਖੋ, ਆਮ ਆਦਮੀ ਪਾਰਟੀ ਨੇ ਤੇ ਜਦੋਂ ਵੇਲੇ ਪਤਾ ਲੱਗਾ ਉਸੇ ਵੇਲੇ ਸਾਰੇ ਬੰਦੇ ਘਲਾਤੇ, ਕਮੇਟੀ ਕਰਦੇ, ਉਸੇ ਵੇਲੇ ਹੱਥੋਂ ਸਫਾਈ ਹੋਣ ਲੱਗ ਪਈ ਆ। ਠੀਕ ਆ। ਹੁਣ ਮੰਨ ਲਓ ਬੀਜੇਪੀ ਵਾਲੇ ਕਹਿੰਦੇ ਆ, ਬੀਜੇਪੀ ਦੀ ਦਿੱਲੀ ਵੀ ਸਰਕਾਰ ਆ, ਹਰਿਆਣੇ 'ਚ ਵੀ ਆ, ਬੰਬੇ ਵੀ ਆ, ਉਹ ਰੱਬ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ ਹੈਗਾ, ਉੱਥੇ ਵੀ ਤੋਂ ਡੁੱਬੇ ਪਏ ਨੇ। ਤੇ ਜਾਣ ਬੁੱਝ ਕੇ ਦੂਜਿਆਂ ਦੇ ਸਿਰ ਤੇ ਲਾਉਣ ਨਾਲੋਂ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਵਾ, ਇੱਕ ਸਿਰ ਦੇ ਉੱਤੇ ਨਹੀਂ ਥੋਪਣਾ ਚਾਹੀਦਾ। ਜਿਹੜੇ ਪੁਰਾਣੇ ਮਾਲ ਖਾਦੇ।
Dainik Savera ਤੇ ਚੱਲੀ ਖਬਰ ਦਾ ਅਸਰ ਹੋਇਆ, ਬੂਟੀ ਸਾਫ਼ ਹੋਈ, ਪ੍ਰਸ਼ਾਸਨ ਹਰਕਤ ਚ ਆਇਆ, ਪਰ ਹੁਣ ਲੱਗਦਾ ਹੈ ਕਿ Batala ਡੁੱਬਣੋਂ ਬਚ ਜਾਏਗਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, Batala.